ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਸਿੱਖਾਂ ਦੇ ਮੁੱਖ ਅਸਥਾਨ ਹਰਿਮੰਦਰ ਸਾਹਿਬ ਤੇ, ਜਿੱਥੇ ਨੌ ਮੰਜ਼ਲੀ ਇਮਾਰਤਾਂ ਅਟੱਲ ਰਾਏ ਜੀ ਦੀ ਜਗ੍ਹਾ ਤੇ ਅਸੀਂ ਦਰਸ਼ਨ ਕਰਨ ਆਏ ਹਾਂ, ਤੇ ਜਿਸ ਦਾ ਇਤਿਹਾਸ ਤੁਹਾਡੇ ਨਾਲ ਰੂਬਰੂ ਕਰਾਂਗੇ, ਕਿਉਂ ਇਹ ਨੌ ਮੰਜ਼ਲੀ ਇਮਾਰਤ ਬਣੀ ਸੀ ਅਤੇ ਇਸ ਦੇ ਪਿੱਛੇ ਦਾ ਇਤਿਹਾਸ ਕੀ ਹੈ। ਔਰ ਇਹ ਉਹਨਾਂ ਲੋਕਾਂ ਲਈ ਬਹੁਤ ਮੁੱਖ ਇਤਿਹਾਸ ਹੈ ਜੋ ਮਤਲਬ ਪਖੰਡੀਆਂ ਦੇ ਪਿੱਛੇ ਲੱਗੇ ਹੋਏ ਨੇ, ਕਰਾਮਾਤਾਂ ਦੇ ਪਿੱਛੇ ਲੱਗੇ ਹੋਏ ਨੇ, ਜਦ ਕਿ ਆਪਣੇ ਸਿੱਖ ਇਤਿਹਾਸ ਦੇ ਵਿੱਚ ਕਰਾਮਾਤ ਦੀ ਕੋਈ ਜਗ੍ਹਾ ਨਹੀਂ ਹੈ। ਜਿਸ ਦੇ ਦੌਰਾਨ ਅਸੀਂ ਤੁਹਾਨੂੰ ਦੱਸਾਂਗੇ ਸਿੱਖਾਂ ਦੇ ਛੇਵੇਂ ਗੁਰੂ ਹਰਗੋਬਿੰਦ ਜੀ ਦੇ ਸਪੁੱਤਰ ਅਟੱਲ ਰਾਏ ਜੀ ਕਿਉਂ ਨੌ ਸਾਲਾਂ ਦੀ ਉਮਰ ਦੇ ਵਿੱਚ ਸਰੀਰ ਉਹਨਾਂ ਨੂੰ ਤਿਆਗਣਾ ਪੈ ਗਿਆ ਸੀ, ਕਿਸ ਕਰਾਮਾਤ ਦੇ ਕਾਰਨ। ਆਓ ਚੱਲਦੇ ਹਾਂ, ਤੁਹਾਨੂੰ ਪੂਰੀ ਹਿਸਟਰੀ ਨਾਲ ਰੂਬਰੂ ਕਰਾਉਂਦੇ ਹਾਂ ਤੇ ਪੂਰੇ ਦਰਸ਼ਨ ਕਰਵਾਉਂਦੇ ਹਾਂ ਨਾਲ ਦੀ ਨਾਲ ਪੂਰੇ ਗੁਰਦੁਆਰਾ ਸਾਹਿਬ ਦੇ। ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਅਗਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰ ਲਓ ਅਤੇ ਰੈੱਡ ਆਈਕਨ ਬੈਲ ਦਬਾ ਲਿਓ, ਤਾਂ ਕਿ ਹਰੇਕ ਵੀਡੀਓ ਤੁਹਾਡੇ ਕੋਲ ਨੋਟੀਫਿਕੇਸ਼ਨ ਪਹੁੰਚ ਸਕੇ ਤੇ ਅਸੀਂ ਤੁਹਾਨੂੰ ਸਾਰੀਆਂ ਵੀਡੀਓ ਸਿੱਖ ਇਤਿਹਾਸ ਔਰ ਚੰਗੀਆਂ ਗੱਲਾਂ ਬਾਰੇ ਹੋਰ ਜਾਣੂ ਕਰਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਰ ਤੁਸੀਂ ਇਸ ਸਥਾਨ ਦੇ ਦਰਸ਼ਨ ਕਰਨੇ ਆ ਤਾਂ ਇਹ ਰੈਣ ਬਸੇਰਿਆਂ ਦੀ ਮਗਰ ਵਾਲੀ ਸਾਈਡ ਦੇ ਉੱਪਰ ਤੁਹਾਨੂੰ ਮੌਜੂਦ ਮਿਲੇਗਾ, ਜਿੱਥੇ ਕਿ ਤੁਹਾਨੂੰ ਨੌ ਮੰਜ਼ਿਲਾ ਇਮਾਰਤ ਹਰ ਪੂਰੇ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਉੱਚੀ ਇਮਾਰਤ, ਨੌ ਮੰਜ਼ਿਲਾ ਇਮਾਰਤ, ਇੱਥੇ ਹੀ ਤੁਹਾਨੂੰ ਇਹਦੇ ਦਰਸ਼ਨ ਹੋ ਜਾਣਗੇ। ਹੁਣ ਅਸੀਂ ਗੱਲ ਕਰ ਰਹੇ ਹਾਂ ਬਾਬਾ ਅਟੱਲ ਰਾਏ ਜੀ, ਜੋ ਕਿ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਪੁੱਤਰ ਸਨ, ਜਿਨ੍ਹਾਂ ਦਾ ਜਨਮ ਸੋਲਾਂ ਸੌ ਛਿਹੱਤਰ ਈਸਵੀ ਦੇ ਵਿੱਚ ਛੋਟੀ ਹੀ ਅਵਸਥਾ ਦੇ ਵਿੱਚ, ਜਿਨ੍ਹਾਂ ਨੂੰ ਬਾਬਾ ਅਟੱਲ ਰਾਏ ਆਖਦੇ ਸਨ। ਇਸ ਲਈ ਉਹਨਾਂ ਨੂੰ ਬਜ਼ੁਰਗੀ ਦੇ ਪ੍ਰਭਾਵ ਕਰਕੇ ਉਹਨਾਂ ਨੂੰ ਬਾਬਾ ਵੀ ਕਹਿੰਦੇ ਸਨ। ਇਸ ਨੌ ਮੰਜ਼ਿਲਾ ਇਮਾਰਤ ਤੋਂ ਪੂਰੇ ਹਰਿਮੰਦਰ ਸਾਹਿਬ ਦੇ ਤੁਹਾਨੂੰ ਦਰਸ਼ਨ ਹੋ ਜਾਂਦੇ ਨੇ। ਤੇ ਛੋਟੀ ਅਵਸਥਾ 'ਚ ਬਾਬਾ ਜੀ ਦੇ ਇੱਕ ਮਿੱਤਰ ਮੋਹਨ ਜੀ ਦੀ ਖੇਲਦੇ ਹੋਏ ਇੱਕ ਦਿਨ ਮਿੱਟੀ ਆ ਗਈ, ਜਿਸ ਦਾ ਮਿੱਟੀ ਉਹਨਾਂ ਦੇ ਦੂਸਰੇ ਦਿਨ ਉਹਨਾਂ ਨੇ ਉਤਾਰਨੀ ਸੀ। ਤੇ ਉਸ ਮਿੱਟੀ ਦੇ ਕਾਰਨ ਹੀ ਜਦੋਂ ਦੂਸਰੇ ਦਿਨ ਬਾਬਾ ਜੀ ਉਹਨਾਂ ਦੇ ਘਰੇ ਗਏ ਤਾਂ ਉਹਨਾਂ ਉਹਨਾਂ ਦੇ ਮਿੱਤਰ ਮੋਹਨ ਨੂੰ ਕਿਸੇ ਸੱਪ ਦੁਆਰਾ ਡੱਸ ਲਿਆ ਗਿਆ ਤੇ ਜਿਸ ਕਾਰਨ ਉਹਨਾਂ ਦੇ ਪ੍ਰਾਣ ਚਲੇ ਗਏ ਸਨ। ਤੇ ਬਾਬਾ ਜੀ ਨੇ ਉਹਨਾਂ ਦੇ ਗਲ 'ਚ ਖੁੰਡੀ ਪਾ ਕੇ ਕਿਹਾ, "ਉੱਠ ਮੋਹਨ।" ਤੇ ਮੋਹਨ ਉੱਥੋਂ ਮ੍ਰਿਤਕ ਮੋਹਨ ਨਾਲ ਦੀ ਨਾਲ ਉੱਠ ਖੜ੍ਹਾ ਹੋਇਆ, ਤੇ ਜਿਸ ਦੇ ਕਾਰਨ ਮਤਲਬ ਕਿ ਉਹਨਾਂ ਵੱਲੋਂ ਇੱਕ ਕਰਾਮਾਤ ਕੀਤੀ ਗਈ। ਇਹ ਗੱਲ ਜਲਦ ਤੋਂ ਜਲਦ ਪੂਰੇ ਪਿੰਡ ਦੇ ਵਿੱਚ ਫੈਲ ਗਈ ਤੇ ਜਿਸ ਕਾਰਨ ਬਾਬਾ ਅਟੱਲ ਰਾਏ ਜੀ ਨੇ ਆਪਣੇ ਪ੍ਰਾਣ ਨਾਲ ਦੀ ਨਾਲ ਇੱਥੇ ਤਿਆਗ ਤੇ ਜਿ ਇਸ ਪਾਵਨ ਸਥਾਨ 'ਤੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਤੇ ਪੂਰੇ ਹਰਿਮੰਦਰ ਸਾਹਿਬ ਦੇ ਵਿੱਚ ਉਹਨਾਂ ਦੀ ਨੌ ਨੌ ਸਾਲ ਦੀ ਅਵਸਥਾ ਦੇ ਵਿੱਚ ਉਹਨਾਂ ਨੂੰ ਛੱਡਣਾ ਪਿਆ ਸੀ ਤੇ ਨੌ ਮੰਜ਼ਲਾ ਇਮਾਰਤ ਬਣਾਈ ਗਈ ਸੀ, ਜੋ ਕਿ ਅੱਜ ਵੀ ਹਰਿਮੰਦਰ ਸਾਹਿਬ ਦੇ ਵਿੱਚ ਸਭ ਤੋਂ ਉੱਚੀ ਇਮਾਰਤ ਹੈ ਤੇ ਇਸ ਤੋਂ ਉੱਪਰ ਅੱਜ ਤੱਕ ਕੋਈ ਇਮਾਰਤ ਹਜੇ ਤੱਕ ਪੂਰੇ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਨਹੀਂ ਬਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਰ ਤੁਹਾਨੂੰ ਸਾਡੀ ਇਸੇ ਤਰ੍ਹਾਂ ਦੀਆਂ ਵੀਡੀਓ, ਇਤਿਹਾਸਕ ਵੀਡੀਓ, ਸਿੱਖ ਕੌਮ ਦੇ ਰਿਲੇਟਡ ਵੀਡੀਓਜ਼ ਪਸੰਦ ਨੇ ਤਾਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।